ਕੱਲ ਜਲੰਧਰ ਦੇ ਸਿਵਲ ਹਸਪਤਾਲ ਚ ਬੜੀ ਮੰਦ ਭਾਗੀ ਖਬਰ ਆਈ ਸੀ ਕਿ ਉੱਥੇ ਜਿਹੜਾ ਆਕਸੀਜਨ ਪਲਾਂਟ ਆ ਉਹਦੇ ਚ ਲੀਕੇਜ ਹੋਈ ਆ ਔਰ ਉੱਥੇ ਜਿਹੜੇ ਤਿੰਨ ਪੇਸ਼ੈਂਟਸ ਦੀ ਮੌਤ ਹੋਈ ਆ ਤੇ ਮੈਂ ਬਿਨਾਂ ਇੰਤਜ਼ਾਰ ਕੀਤੇ ਮੈਂ ਰਾਤ ਨੂੰ ਹੀ 1 ਵਜੇ ਉੱਥੇ ਪਹੁੰਚ ਗਿਆ ਸੀ ਜਦੋਂ ਮੇਰੇ ਕੋਲ ਖਬਰ ਆਈ ਮੈਂ ਉਹਦੇ ਤੋਂ ਚੱਲ ਕੇ 1 ਵਜੇ ਉੱਥੇ ਪਹੁੰਚ ਗਿਆ ਸੀ ਤੇ ਮੈਂ ਜਾ ਕੇ ਖੁਦ ਪੂਰੀ ਦਰਜਤ ਕੀਤੀ ਹੈਗੀ ਆ ਉਹਦੇ ਵਿੱਚ ਇੱਕ ਜਿਹੜਾ ਗੈਸ ਪਲਾਂਟ ਸੀਗਾ ਪੀਐਸਈ ਦਾ ਉਹਦੇ ਵਿੱਚ ਗੈ ਉਹਦਾ ਆਇਲ ਲੀਕ ਹੋਇਆ ਸੀਗਾ ਉਹਦੇ ਨਾਲ ਡਿਸਰਪਸ਼ਨ ਹੋਈ ਬਟ ਉਹਦੇ ਨਾਲ ਸਿਲੰਡਰ ਅਟੈਚ ਹੁੰਦੇ ਉਹਨੂੰ ਮੈਨੀਫੋਲਡ ਸਿਸਟਮ ਕਹਿੰਦੇ ਆ ਉਹਦੇ ਤੇ ਸਵਿਚਓਵਰ ਹੋਇਆ ਬਟ ਉਹਦੇ ਨਾਲ ਜਿਹੜਾ ਆਕਸੀਜਨ ਦੀ ਸਪਲਾਈ ਸੀ ਉਹ ਘੱਟ ਹੋ ਗਈ ਪ੍ਰੈਸ਼ਰ ਲੋ ਹੋ ਗਿਆ ਤੇ ਉਹਨੇ ਫਿਰ ਦੂਜਾ ਜਿਹੜਾ ਪਲਾਂਟ ਸੀਗਾ ਸਟੈਂਡਬਾਈ ਪਲਾਂਟ ਵੀ ਸੀਗਾ ਸਾਡੇ ਕੋਲੇ ਉਹਨੇ ਉਹ ਚਲਾਇਆ ਉਹਨੇ ਫਿਰ ਟੇਕਓਵਰ ਕੀਤਾ ਸੋ ਕੁਝ ਸਮੇਂ ਵਾਸਤੇ ਜਿਹੜੀ ਗੈਸ ਦੀ ਸਪਲਾਈ ਸੀ ਉਹਦਾ ਪ੍ਰੈਸ਼ਰ ਲੋ ਹੋ ਗਿਆ ਔਰ ਉਹਦੇ ਕਰਕੇ ਜਾਂ ਜਿਹੜੇ ਪੇਸ਼ੈਂਟ ਸੀਗੇ ਬਹੁਤ ਕ੍ਰਿਟੀਕਲ ਸੀਗੇ ਆਲਰੇਡੀ ਇੱਕ ਲੜਕੀ ਸੀ ਉਹਦੇ ਸਨੇਕ ਬਾਈਟ ਸਾਪ ਨੇ ਦਸਿਆ ਹੋਇਆ ਸੀਗਾ ਉਹਦੇ ਲੰਗਸ ਜਿਹੜੇ ਸੀਗੇ ਉਹਨਾਂ ਦੀ ਬਾਈ ਲੈਟਰਲ ਕਨਸੋਲਿਡੇਸ਼ਨ ਸੀ ਬਹੁਤ ਕ੍ਰਿਟੀਕਲ ਸੀ ਉਹਦੀ ਆਕਸੀਜਨ ਲੈਵਲ ਬੈਸੇ ਵੀ ਮੇਨਟੇਨ ਨਹੀਂ ਹੋ ਰਿਹਾ ਸੀ ਇੱਕ ਪੇਸ਼ੈਂਟ ਓਵਰਕਲੋਸਸ ਦਾ ਸੀਗਾ ਉਹ ਉਹਦਾ ਦਵਾਈਆਂ ਨਾਲ ਬਲੱਡ ਪ੍ਰੈਸ਼ਰ ਮੇਨਟੇਨ ਕਰ ਰਹੇ ਸੀ ਤੇ ਜਿਹੜਾ ਤੀਜਾ ਪੇਸ਼ੈਂਟ ਹੈ ਉਹ ਡਰੱਗ ਐਡਿਕਟ ਸੀਗਾ ਤੇ ਉਹਦੇ ਗੁਰਦੇ ਵੀ ਫੇਲ ਸੀਗੇ ਪੇਸ਼ੈਂਟ ਸਾਰੇ ਕ੍ਰਿਟੀਕਲ ਹੀ ਹੁੰਦੇ ਆ ਔਰ ਕ੍ਰਿਟੀਕਲ ਸੀਗੇ ਉਹਦੇ ਵਿੱਚ ਇਹ ਡੈਲੀਕੇਟ ਬੈਲੈਂਸ ਹੁੰਦਾ ਹੈਗਾ ਉਹਦੇ ਵਿੱਚ ਦਸਾ ਸੈਕਸ਼ਨ ਕੱਟ ਦਿਓ ਉਹਦੇ ਨਾਲ ਵੀ ਫਰਕ ਪੈਂਦਾ ਬਟ ਮੌਤਾਂ ਜੱਕ ਲਖਤ ਨਹੀਂ ਹੋਈਆਂ ਮਤਲਬ ਉਹ ਪਹਿਲੀ ਤੇ ਤੀਜੀ ਮੌਤ ਦੇ ਵਿੱਚ ਜਿਹੜਾ ਹੈਗਾ ਉਹ 31 40 45 ਮਿੰਟ ਦਾ ਫਰਕ ਸੀਗਾ ਆਪਸ ਚ ਉਹਨਾਂ ਦਾ ਪਹਿਲੀ ਨਾਲੋਂ ਦੂਜੇ ਦਾ 25 ਮਿੰਟ ਦਾ ਔਰ ਉਸ ਤੋਂ ਅਗਲੇ ਵਾਲੇ ਦਾ 15 20 ਮਿੰਟ ਦਾ ਫਰਕ ਸੀਗਾ ਔਰ ਦੋ ਪੇਸ਼ੈਂਟ ਹੋਰ ਵੀ ਹੈਗੇ ਜਿਹੜੇ ਜਿਹਨਾਂ ਜਿਹੜੇ ਸਰਵਾਈਵ ਕੀਤੇ ਆ ਜਿਹੜੇ ਜਿਨ੍ਹਾਂ ਦੀ ਕੰਡੀਸ਼ਨ ਉਨੀ ਜ਼ਿਆਦਾ ਕ੍ਰਿਟੀਕਲ ਨਹੀਂ ਸੀ ਤੋ ਅਸੀਂ ਇਹ ਸਾਰੀ ਜਿਹੜੀ ਇਹਦੀ ਮੈਂ ਇੱਕ ਟੈਕਨੀਕਲ ਕਮੇਟੀ ਆ ਉਹਦੀ ਡਿਟੇਲ ਦੇ ਵਿੱਚ ਜਾਂਚ ਕਰ ਰਹੀ ਆ ਉਹ ਸਾਡੇ ਕੋਲੇ ਜਾਂਚ ਆਏਗੀ ਜੇ ਕਿਸੇ ਵੀ ਜਿਹੜੇ ਜਿਹੜੇ ਬੰਦਿਆਂ ਦੇ ਲੈਵਲ ਤੇ ਕੋਈ ਡਿਲੇ ਵੀ ਹੋਏਗਾ ਲੈਪਸ ਹੋਏਗਾ ਜਾਂ ਕੋਈ ਉਹਨਾਂ ਤੋਂ ਗਲਤੀ ਹੋਏਗੀ ਜਾਂ ਉਹਨਾਂ ਨੇ ਕਿਸੇ ਕਿਸੰਧੀ ਕੋਲ ਗੱਲ ਹੀ ਹੋਏਗੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਉਹਨਾਂ ਨੂੰ ਸਾਰਿਆਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ ਸਾਡੇ ਵਾਸਤੇ ਜਿਹੜਾ ਪੇਸ਼ੈਂਟ ਆ ਉਹ ਰੱਬ ਹੈ ਔਰ ਉਹਦੇ ਜਿਹੜੀ ਹੈਗੀ ਆ ਦੇਖਭਾਲ ਕਰਨਾ ਸਾਡਾ ਧਰਮ ਵੀ ਆ ਔਰ ਸਾਡਾ ਫਰਜ਼ ਵੀ ਆ ਅਸਾਡੀਆਂ ਜਿਹੜੀਆਂ ਸਾਰੀਆਂ ਮੇਰੀਆਂ ਦਿਲ ਦੀਆਂ ਹਮਦਰਦੀਆਂ ਔਰ ਸਾਡੇ ਜਿਹੜੇ ਸਾਡਾ ਜਿਹੜਾ ਸਾਰਾ ਪੰਜਾਬ ਸਰਕਾਰ ਆ ਉਹਨਾਂ ਪਰਿਵਾਰਾਂ ਦੇ ਨਾਲ ਖੜੀ ਐ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੀ ਹਰ ਸੰਭਵ ਮਦਦ ਕਰਾਂਗੇ ਔਰ ਅੱਗੇ ਤੋਂ ਆਪਣੇ ਸਿਸਟਮ ਨੂੰ ਅਸੀਂ ਹੋਰ ਵੀ ਚੁਸਤ ਰੁਸਤ ਬਣਾਵਾਂਗੇ ਜਿਹੜਾ ਸਾਡਾ ਸਟੈਂਡ ਬਾਈ ਸਿਸਟਮ ਆ ਉਹ ਜਲਦੀ ਕੁਇਕਨ ਕਰਨ ਤਾਂ ਕਿ ਇਹਦੇ ਵਿੱਚ ਆਟੋਮੈਟਿਕ ਸਿਸਟਮ ਜਿਹੜੇ ਉਹ ਵੀ ਲਗਾਵਾਂਗੇ ਤਾਂ ਕਿ ਇਹ ਮੁੜ ਕੇ ਕੋਈ ਵੀ ਇਹ ਕਿਸੇ ਨੂੰ ਮਤਲਬ ਨੁਕਸਾਨ ਤਾਂ ਨਾ ਹੋਵੇ ਮੇਰੇ ਜਾਣਦਾ ਕਿਸੇ ਨੂੰ ਸ਼ੱਕ ਵੀ ਨਾ ਹੋਵੇ ਕਿ ਸਾਡਾ ਇਹ ਦੇ ਕਰਕੇ ਕੋਈ ਨੁਕਸਾਨ ਹੋਵੇ